ਮੈਂ ਸਵੇਰੇ ਉੱਠਿਆ ਵੀ ਨਹੀਂ ਸੀ ਤੇ ਮੇਰੇ ਬੈਡਰੂਮ 'ਚ ਆਲੇ ਦੁਆਲੇ ਪੁਲਿਸ। ਇੱਕ ਗੱਲ ਤੁਸੀਂ ਵੀ ਕਹੀ ਸੀ ਨਾ ਕਿ ਜਿਹੜੇ ਸਾਡੇ ਬਾਹਰ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਵੀ ਨੌਜਵਾਨ ਗਏ ਆ, ਅਸੀਂ ਉਹਨਾਂ ਨੂੰ ਵੀ, ਉਹ ਇੱਥੇ ਆ ਕੇ ਕੰਮ ਕਰਨਗੇ। ਤੇ ਜਿਹੜੇ ਇੱਥੇ ਬੈਠੇ ਆ, ਤੁਸੀਂ ਉਹਨਾਂ ਨੂੰ ਇੰਨਾ ਹਰਾਸ ਕਰ ਰਹੇ ਹੋ ਯਾਰ। ਮੇਰਾ ਇਹ ਕਸੂਰ ਆ ਕਿ ਮੈਂ ਬਾਹਰ ਵਾਲਿਆਂ ਨੂੰ ਪਿੱਟਦਾ ਵੀ ਆਪਣਾ Punjab ਸਾਂਭ ਲਓ? ਮੇਰੇ ਫੋਨ ਦੀਆਂ ਲੋਕੇਸ਼ਨਾਂ ਮੰਗੀਆਂ ਗਈਆਂ ਹੁਣ। ਜਾਣਾ ਆ, ਜੇ ਤੂੰ ਕਿਤੇ ਰਾਤ ਕੱਟਣੀ ਆ ਤਾਂ ਥਾਣੇ ਦੱਸ ਕੇ ਜਾਣਾ ਆ।
ਇਸ ਨੌਜਵਾਨ ਨੇ ਸਰਕਾਰ ਤੇ ਵੱਡੇ ਆਰੋਪ ਲਗਾਏ ਨੇ ਕਿ ਸਰਕਾਰ ਦੁਆਰਾ ਇਸ ਨੌਜਵਾਨ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਉਸ ਦੇ ਬੈਡਰੂਮ ਵਿੱਚ ਸੁੱਤੇ ਪਿਆਂ ਤੇ ਪੁਲਿਸ ਨੇ ਦਸਤਕ ਦੇ ਦਿੱਤੀ। ਤੇ ਇਸ ਨੌਜਵਾਨ ਦਾ ਕਹਿਣਾ ਹੈ ਕਿ ਉਸ ਦੀ ਹਰ ਇੱਕ ਗਤੀਵਿਧੀ ਤੇ ਲੋਕੇਸ਼ਨ ਦੀ ਜਾਣਕਾਰੀ ਪ੍ਰਸ਼ਾਸਨ ਦੁਆਰਾ ਮੰਗੀ ਜਾ ਰਹੀ ਹੈ। ਤੇ ਨੌਜਵਾਨ ਨੇ ਕਿਹਾ ਕਿ ਜੇਕਰ ਉਸ ਦਾ ਕੋਈ ਕਸੂਰ ਹੈ ਤਾਂ ਉਸ ਨੂੰ ਜੋ ਮਰਜ਼ੀ ਬਣਦੀ ਸਜ਼ਾ ਦੇ ਦਿੱਤੀ ਜਾਵੇ, ਪਰ ਇਸ ਤਰ੍ਹਾਂ ਉਸ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਏ। ਇਸ ਸੰਬੰਧੀ ਹੋਰ ਕੀ ਕਹਿਣਾ ਇਸ ਨੌਜਵਾਨ ਦਾ, ਆਓ ਸੁਣਦੇ ਹਾਂ ਸਾਰੀ ਗੱਲਬਾਤ ਆਖਰ ਹੈ ਕੀ।
ਮੈਂ ਸਵੇਰੇ ਉੱਠਿਆ ਵੀ ਨਹੀਂ ਸੀ ਤੇ ਮੇਰੇ ਬੈਡਰੂਮ 'ਚ ਮੇਰੇ ਆਲੇ ਦੁਆਲੇ ਪੁਲਿਸ। ਸਰਕਾਰ ਨੂੰ ਇਹ ਗੱਲ ਪੁੱਛਣੀ ਚਾਹੁੰਦਾ, ਸਰਕਾਰੇ, ਇੱਕ ਗੱਲ ਤੁਸੀਂ ਵੀ ਕਹੀ ਸੀ ਨਾ ਕਿ ਜਿਹੜੇ ਸਾਡੇ ਬਾਹਰ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਵੀ ਨੌਜਵਾਨ ਗਏ ਆ, ਅਸੀਂ ਉਹਨਾਂ ਨੂੰ ਵੀ, ਜਿਹੜੇ ਗੋਰਿਆਂ ਦੇ ਧੱਕੇ ਖਾ ਰਹੇ ਨੇ, ਉਹ ਇੱਥੇ ਆ ਕੇ ਕੰਮ ਕਰਨਗੇ। ਤੇ ਜਿਹੜੇ ਇੱਥੇ ਬੈਠੇ ਆ, ਤੁਸੀਂ ਉਹਨਾਂ ਨੂੰ ਇੰਨਾ ਹਰਾਸ ਕਰ ਰਹੇ ਹੋ ਯਾਰ। ਮੇਰਾ ਕਸੂਰ ਕੀ ਹੈ? ਕੀ ਇਹ ਕਸੂਰ ਹੈ ਕਿ ਮੈਂ ਦੀਪ ਬਾਈ ਨਾਲ ਰਿਹਾ? ਮੇਰਾ ਇਹ ਕਸੂਰ ਹੈ ਕਿ ਮੈਂ ਬਾਹਰ ਵਾਲਿਆਂ ਨੂੰ ਪਿੱਟਦਾ ਵੀ ਆਪਣਾ Punjab ਸਾਂਭ ਲਓ? ਕੋਈ ਯਾਰ, ਕੋਈ ਸ਼ਰਮ ਵਾਲੀ ਕੋਈ ਗੱਲ ਰਹੀ ਨਹੀਂ ਯਾਰ, ਕੋਈ ਹੱਦ ਹੋ ਗਈ ਯਾਰ। ਬੈੱਡ ਦੇ ਉੱਤੇ ਪਿਆ ਮੈਂ ਸੁੱਤਾ, ਮੇਰੀਆਂ ਫੋਟੋਆਂ ਖਿੱਚੀਆਂ ਆ ਪਿਆ ਜੀ, ਬੁਲਾਇਆ ਗਿਆ। ਜਿਹੜਾ ਮੈਂ ਕੁਝ ਦਿਨ ਪਹਿਲਾਂ ਪੋਸਟ ਵੀ ਪਾਈ ਸੀ, ਮੈਂ ਕੁਝ ਦਿਨ Punjab ਤੋਂ ਬਾਹਰ ਚੱਲਿਆ ਤੇ ਮੈਂ ਫੋਨ ਘੱਟ ਵੱਧ ਚੱਕ ਸਕਦਾ। ਮੇਰੇ ਫੋਨ ਦੀਆਂ ਲੋਕੇਸ਼ਨਾਂ ਮੰਗੀਆਂ ਗਈਆਂ ਹੁਣ ਵੀ ਤੂੰ ਜਿੱਥੇ ਜਾਣਾ ਆ ਉੱਥੇ ਲੋਕੇਸ਼ਨ ਆਪਦੀ ਪਾਉਣੀ ਆ, ਜਿੱਥੇ ਵੀ Punjab ਤੋਂ ਬਾਹਰ ਜਾਣਾ, ਜਿੱਥੇ ਵੀ ਜਾਣਾ ਆ, ਜੇ ਤੂੰ ਕਿਤੇ ਰਾਤ ਕੱਟਣੀ ਆ ਤਾਂ ਥਾਣੇ ਦੱਸ ਕੇ ਜਾਣਾ ਆ। ਯਾਰ, ਕੋਈ ਪਰਸਨਲ ਲਾਈਫ ਰਹੀ ਹੈ? ਕੋਈ ਬੰਦੇ ਦੀ ਕੋਈ ਨਿੱਜੀ ਜ਼ਿੰਦਗੀ ਹੁੰਦੀ ਹੈ। ਕਸੂਰ ਕੀ ਹੈ? ਮੈਂ ਸਰਕਾਰ ਨੂੰ ਵੀ ਗੱਲ ਪੁੱਛਣਾ ਚਾਹੁੰਦਾ, ਕਸੂਰ ਦੱਸ ਦਿਓ, ਕਸੂਰ ਦੱਸ ਕੇ ਫਾਹੇ ਟੰਗ ਦਿਓ। ਓਕੇ ਆ, ਮਨਜ਼ੂਰ ਹੈ, ਕੋਈ ਦਿੱਕਤ ਨਹੀਂ ਹੈ, ਮਰਨਾ ਪਰਮਾਤਮਾ ਨੂੰ ਜਾਨ ਦੇਣੀ ਹੈ ਜੇ ਕਸੂਰ ਹੈ। ਪਰ ਜੇ ਕਸੂਰ ਹੀ ਨਹੀਂ ਯਾਰ, ਮੈਂ ਕੋਈ ਫੀਮ ਵੇਚਦਾ, ਕੋਈ ਚਿੱਟਾ ਵੇਚਦਾ, ਮੈਂ ਕੋਈ ਗਲਤ ਗਤੀਵਿਧੀਆਂ ਦੇ ਵਿੱਚ ਸ਼ਾਮਲ ਹਾਂ, ਮੈਂ ਕੋਈ ਮੀਟਿੰਗਾਂ ਅਟੈਂਡ ਕਰ ਰਿਹਾ, ਮੈਂ ਕੋਈ ਜਥੇਬੰਦੀਆਂ ਰਨ ਕਰ ਰਿਹਾ? ਕੀ ਕਸੂਰ ਹੈ? ਇੱਕੋ ਹੀ ਕਸੂਰ ਹੈ ਕਿ ਆਪਾਂ ਵਾਲਿਆਂ ਨੂੰ ਕਹਿਣਾ ਕਿ ਉਹ 18 ਸਾਲ ਤੋਂ ਲੈ ਕੇ 23 ਸਾਲ ਦਾ ਇੱਕ ਇੱਥੇ ਜਵਾਕ ਵੀ ਨਹੀਂ ਰਿਹਾ, ਇੱਥੇ ਸਾਰੇ ਬਾਹਰ ਜਾ ਰਹੇ ਨੇ, ਉਹ ਲੋਕੋ ਬਾਹਰ ਨਾ ਜਾਓ, ਆਪਦਾ Punjab ਸਾਂਭ ਲਓ। ਇਹ ਕਸੂਰ ਹੈ ਮੇਰਾ? ਚਾਰ ਬੰਦੇ ਮੈਨੂੰ ਕੋਈ ਸੁਣਦੇ ਆ, ਮੇਰਾ ਇਹ ਕਸੂਰ ਹੈ? ਜਾਂ ਤਾਂ ਫਿਰ ਹੋਵੇ ਕਸੂਰ ਕੋਈ ਤਕੜਾ ਹੋਵੇ, ਲਾ ਦਿਓ ਯਾਰ, ਫਾਹੇ ਟੰਗ ਦਿਓ, ਕੋਈ ਗੱਲ ਨਹੀਂ ਹੈ।
ਤੁਸੀਂ ਸਰਕਾਰ ਦੇ ਵਿੱਚ ਵੀ ਬੰਦੇ ਹੀ ਐ, ਤੁਹਾਡੇ ਵੀ ਪਰਿਵਾਰ ਹੋਣਗੇ, ਤੁਹਾਡੇ ਕੋਈ ਜਵਾਕਾਂ ਦੇ ਨਾਲ ਉਹਨਾਂ ਨੂੰ ਇੰਨਾ ਹਰਾਸਮੈਂਟ ਕਰੇ, ਉਹਨਾਂ ਨੂੰ ਇਹ ਗੱਲ ਕਹੇ ਕਿ ਆਪਣੀਆਂ ਲੋਕੇਸ਼ਨਾਂ ਆਉਣ, ਤੁਸੀਂ ਜਿੱਥੇ ਜਾਣਾ ਆ ਸਾਨੂੰ ਦੱਸ ਕੇ ਜਾਣਾ ਆ, ਫੇਰ ਦੁੱਖ ਲੱਗੂ? ਕੋਈ ਜ਼ਿੰਦਗੀ ਹੈ? ਕੋਈ ਪਰਸਨਲ ਲਾਈਫ ਹੈ ਬੰਦੇ ਦੀ? ਆਪਣੇ ਵਾਲਿਆਂ ਨੂੰ ਸਮਝ ਨਹੀਂ ਆਉਂਦੀ। ਮੈਂ ਬਾਰ-ਬਾਰ ਕਹਿ ਰਿਹਾ, ਮੈਨੂੰ ਇਹ ਵੀ ਪਤਾ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਥ੍ਰੈਟ ਵੀ ਨੇ, ਮੈਨੂੰ ਮਰਵਾ ਵੀ ਸਕਦੇ ਨੇ। ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ, ਮੈਨੂੰ ਮਰਨ ਦਾ ਕੋਈ ਡਰ ਨਹੀਂ ਆ, ਪਰ ਮੈਂ ਤੁਹਾਡੇ ਤੇ ਗੱਲ ਕਰਦਾ ਜਿਹੜੇ ਕਹਿੰਦੇ ਸੀ ਨਾ ਕਿ ਬਾਜਵਾ ਫੇਮ ਭਾਲਦਾ, ਫੇਮ ਭਾਲਦਾ, ਆਹ ਫੇਮ ਪਈ ਆ ਸਾਡੇ ਬੈੱਡਾਂ ਤੇ। ਤੁਸੀਂ ਉਹ ਲੋਕ ਹੋ ਜਿਹੜੇ ਆਹ ਫੇਮ ਵਾਲੇ ਮੈਨੂੰ ਗੱਲਾਂ ਕਰਦੇ ਸੀਗੇ, ਤੁਸੀਂ ਉਹ ਲੋਕ ਹੋ ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ, ਤੁਸੀਂ ਉਹ ਬੰਦੇ ਹੋ। ਲੋਕੇਸ਼ਨ ਔਨ ਰੱਖਣੀ ਹੈ, ਦੱਸ ਕੇ ਜਾਣਾ ਆ, ਗੱਡੀ ਨੰਬਰ ਕੀ ਹੈ, ਘਰ ਦੀਆਂ ਫੋਟੋਆਂ, ਬੈਂਕ ਅਕਾਊਂਟ ਲੈ ਕੇ, ਫੰਡਿੰਗ ਕਿੱਥੋਂ ਆਉਂਦੀ ਹੈ ਤੈਨੂੰ? ਕੋਈ ਫੰਡਿੰਗ ਨਹੀਂ। ਮੈਂ ਕਿਹਾ ਜੀ ਫੰਡਿੰਗ ਕਿੱਥੋਂ ਆਉਣੀ ਹੈ? ਜੇ ਫੰਡਿੰਗ ਆਈ ਹੁੰਦੀ ਤਾਂ ਬੈਠੇ ਨਾ ਹੁੰਦੇ ਤੁਹਾਨੂੰ ਕਿਤੇ ਤੇ ਕਿਤੇ। ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ, ਬਾਹਰ ਵਾਲਿਓ, 50-50% ਸਾਡੀ ਇੱਥੇ ਪੋਪੂਲੇਸ਼ਨ ਹੋ ਚੁੱਕੀ ਹੈ ਯੂਪੀ ਬਿਹਾਰ ਵਾਲਿਆਂ ਦੀ ਨਾਲ। ਹਾਂ, ਇੱਧਰ ਨੂੰ ਮੋੜ ਲਈ। ਤੇ ਮੈਂ ਤੁਹਾਨੂੰ ਵਾਰ-ਵਾਰ ਇਹ ਕਹਿ ਰਿਹਾ, ਆਪਦਾ Punjab ਸਾਂਭ ਲਓ। ਮੈਂ ਕੋਈ ਕਿਸੇ ਨੂੰ ਭੜਕਾ ਨਹੀਂ ਰਿਹਾ ਕਿ ਤੁਸੀਂ ਇੱਥੇ ਆ ਕੇ ਐਂ ਕਰ ਦੋ, ਉਹ ਕਰ ਦੋ। ਯਾਰ, ਆਪਦੇ ਘਰਾਂ ਦੇ ਜਿਹੜੇ ਤੁਹਾਡੇ ਲੱਗੇ ਜਿੰਦੇ ਆ ਉਹ ਖੋਲੋ, ਆਪਦੇ ਜਵਾਕ ਸੰਭਾਲੋ। ਬਹੁਤ ਔਖਾ ਹੋ ਗਿਆ ਆ ਇੱਥੇ, ਇਹ ਕੰਮ ਹੋ ਚੁੱਕਿਆ ਆ, ਸ਼ੁਰੂ ਹੋ ਚੁੱਕਿਆ ਆ, ਤੁਹਾਨੂੰ ਦਿਖ ਨਹੀਂ ਰਿਹਾ। ਇਹ ਗੱਲ ਕਹਿ ਰਹੇ ਨੇ ਕਿ ਜਿਹੜੇ 18 ਤੋਂ ਲੈ ਕੇ ਆ ਜਿਹੜੇ ਆਈਲੈਟਸ ਕਰਦੇ ਆ, ਚਲੋ ਜਿਨ੍ਹਾਂ ਕੋਲ ਪੈਸੇ ਵੀ ਨਹੀਂ ਆ, ਅਸੀਂ ਉਹਨਾਂ ਨੂੰ ਵੀ ਲੋਨ ਦਿੰਨੇ ਆ ਤੇ ਤੁਸੀਂ ਇੱਥੋਂ ਨਿਕਲੋ ਬਸ। ਤੇ ਜਿਹੜੇ ਮਾੜੇ ਮੋਟੇ ਕੋਈ ਸਾਡੇ ਵਰਗੇ ਬੋਲਦੇ ਆ ਤੇ ਉਹਨਾਂ ਨੂੰ ਐਂ ਦੱਬਣ ਨੂੰ ਫਿਰਦੇ ਆ। ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਆ, ਆਪਦੇ ਇੱਧਰ ਝਾਤੀ ਮਾਰ ਲਓ, ਆਹ ਦੇਖ ਲਓ, ਆਹ ਕੁਝ ਹੋ ਰਿਹਾ ਹੈ। ਆਉਣ ਵਾਲੇ ਟਾਈਮਾਂ ਦੇ ਵਿੱਚ ਹੋਰ ਵੀ। ਮੈਂ ਨਹੀਂ ਕਹਿੰਦਾ ਤੁਸੀਂ ਇੱਥੇ ਆ ਕੇ ਬੋਲੋ, ਨਹੀਂ ਹਿੰਮਤ ਹੈਗੀ ਨਾ ਬੋਲੋ, ਕੋਈ ਦਿੱਕਤ ਨਹੀਂ, ਪਰ ਆਪਦਾ Punjab ਸਾਂਭੋ, ਆਪਦੇ ਘਰ ਸਾਂਭੋ।